ਹੁਣ ਜਿਵੇਂ ਕੱਲ ਇੱਕ ਫੈਸਲਾ ਆਇਆ, ਜਿਹੜਾ ਕੱਲ ਫੈਸਲਾ ਆਇਆ ਮਾਨ ਸਾਹਿਬ ਨੇ, ਅੱਛਾ ਕਮਾਲ ਦੇਖੋ, ਮੈਂ ਤੁਹਾਨੂੰ ਇੱਕ ਰੌਚਕ ਗੱਲ ਦੱਸਦਾ।
ਜੀ।
ਕੱਲ ਵੈਸੇ ਇਸ ਤੋਂ ਪਹਿਲਾਂ ਜੇ ਤੁਸੀਂ ਜਾਓਗੇ ਪਿੱਛੇ, ਜਿਹੜਾ ਲੈਂਡ ਪੂਲਿੰਗ ਵਾਲਾ ਫੈਸਲਾ ਆਇਆ, ਇੰਟਰਸਟਿੰਗ ਗੱਲ ਇਹ ਹੈ ਕਿ ਜਿਹਦੇ ਕੋਲ ਮੰਤਰਾਲਾ ਹੈ ਉਹ ਤੇ ਬੰਦਾ ਇੰਡੀਆ 'ਚ ਹੈ ਨਹੀਂ ਸੀ,
ਹੂੰ। ਕੀ ਬਾਤ।
ਮੁੰਡੀਆਂ ਸਾਹਿਬ, ਉਹ ਤੇ ਕਿਸੇ ਹੋਰ ਕੰਟਰੀ 'ਚ ਨੇ।
ਹੂੰ। ਜੀ।
ਕੱਲ ਜਿਸ ਵੇਲੇ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਇਹ ਫੈਸਲਾ ਲੈ ਕੇ, ਅੱਛਾ ਫੈਸਲਾ ਕੀ ਹੈ, ਅੱਜ ਮੈਂ ਦੁਕਾਨ ਤੇ ਗਿਆ ਕਿਸੇ ਤੇ ਸਵੇਰੇ ਸਵੇਰੇ, ਤਾਂ ਉਹ ਇੱਕ ਹਿੰਦੀ ਦਾ ਅਖਬਾਰ ਪੜ੍ਹ ਰਹੇ ਸੀਗੇ, ਤਾਂ ਉਸ ਦੁਕਾਨਦਾਰ ਨੇ ਨੋਟ ਡਾਊਨ ਸ਼ਾਇਦ ਮੇਰੇ ਕਰਕੇ ਰੱਖੀ ਹੋਊਗੀ ਕਿ ਉਹਦੇ ਤੋਂ ਪੁੱਛਦੇ ਮੱਥਾ ਉਹਦਾ ਮਰਵਾਉਣਾ।
ਜੀ। ਜੀ। ਹਾਂਜੀ।
ਕਹਿੰਦੇ ਵੀ ਆਹ ਦੁਕਾਨਾਂ ਨਾਲ ਸੰਬੰਧਿਤ ਜਿਹੜੀ ਖਬਰ ਲੱਗੀ ਹੈ, ਮਾੜਾ ਜਿਹਾ ਬੈਠ ਕੇ ਮੈਨੂੰ ਦੱਸ।
ਹੂੰ।
ਫਿਰ ਮੈਨੂੰ ਸਮਝਾਇਆ ਕਿ ਇੱਕ ਫੈਸਲਾ ਹੋਇਆ 1958 ਦਾ ਇੱਕ ਐਕਟ ਸੀਗਾ, ਉਸ ਨੂੰ ਸੋਧ ਦਿੱਤਾ ਗਿਆ ਵੀ ਤੁਸੀਂ 20 ਤੱਕ ਕਰਮਚਾਰੀ ਯਾਨੀ ਆਪਦੇ EMPLOYEE ਰੱਖ ਸਕਦੇ ਹੋ, ਵੱਡੀ ਦੁਕਾਨ ਤੁਹਾਡੀ ਹੈ ਜਿਹੜੀ, ਤਾਂ ਉਹਦੇ 'ਚ ਕੁਝ ਵੀ ਨਹੀਂ ਹੈ, ਮਤਲਬ ਕਿ ਕੋਈ ਚੈਕਿੰਗ ਨਹੀਂ, ਕੋਈ ਸ਼ੈਕਿੰਗ ਨਹੀਂ, ਕੋਈ ਹਿਸਾਬ ਕਿਤਾਬ ਨਹੀਂ, ਖੁੱਲੇ ਖਾਤੇ ਖੁੱਲਾ ਖੇਲ ਫਰੂਕਾਬਾਦੀ।
ਜੀ। ਹੂੰ। ਜੀ। ਉਹਦਾ ਕੋਈ ਹਿਸਾਬ ਕਿਤਾਬ ਤੁਹਾਨੂੰ ਕੁਛ ਨਹੀਂ ਦਿੰਦੇ। ਜੀ। ਹੂੰ।
ਚਲੋ ਠੀਕ ਹੋ ਗਿਆ, ਮਤਲਬ ਕਿ ਦੁਕਾਨਦਾਰਾਂ ਨੇ ਖਬਰ ਨੋਟ ਡਾਊਨ ਕੀਤੀ ਹੋਈ ਹੈ ਨਾ।
ਹੂੰ। ਜੇ 20 ਤੋਂ ਵੱਧ ਗਏ ਤੇ ਫਿਰ ਸ਼ਾਇਦ ਛਮਾਹੀ ਹਿਸਾਬ ਕਿਤਾਬ ਉਹਨਾਂ ਦਾ ਹੋਣਾ ਸਾਰਾ।
ਹਾਂਜੀ, ਉਹ ਤਾਂ ਫਿਰ ਗਾਂਹ ਪੈ ਗਿਆ ਨਾ, 20 ਤੱਕ 20 EMPLOYEE ਬਹੁਤ ਵੱਡੇ ਕਾਰੋਬਾਰ 'ਚ ਹੁੰਦੇ ਨੇ ਦੁਕਾਨਦਾਰੀ 'ਚ ਆਪਾਂ ਜੇ ਦੇਖੀਏ।
ਬਹੁਤ ਹੁੰਦੇ ਆ ਵੈਸੇ, ਬਿਲਕੁਲ। ਹੂੰ। ਜੀ।
ਹੁਣ ਇਹ ਤੋਂ ਬਾਅਦ ਅਗਲੀ ਗੱਲ ਜਿਹੜੀ, ਘੰਟੇ ਵਧਾ ਦਿੱਤੇ, ਘੰਟੇ ਵਧਾ ਕੇ ਤੇ ਓਵਰ ਟਾਈਮ ਦਾ ਦੱਸਤਾ ਜੀ ਇੰਨੇ ਮਤਲਬ ਕਿ ਪੈਸੇ ਜਿਹੜੇ ਓਵਰ ਟਾਈਮ ਦੇ ਵੱਧ ਲੱਗੂਗੇ।
ਹੂੰ।
ਸਰ ਪੰਜਾਬ ਦੇ ਵਿੱਚ ਇਹ ਕੀ ਆ, ਤੁਹਾਨੂੰ ਹੁਣ ਮੈਂ ਇੱਕ ਰੌਚਕ ਗੱਲ ਜਿਹੜੀ ਦੱਸ ਰਿਹਾ ਸੀਗਾ ਉਹਨੂੰ ਆਪਾਂ ਵਿਰਾਮ ਦਿੰਨੇ ਆ, ਇੱਧਰ ਦੱਸਦਾ ਤੁਹਾਨੂੰ।
ਜੀ। ਹੂੰ। ਜੀ।
ਜਦੋਂ ਮੋਦੀ ਸਰਕਾਰ ਆਈ, ਮੈਂ ਤੁਹਾਨੂੰ ਕਿਤੇ ਨਾ ਕਿੱਸਾ ਸੁਣਾਉਂਗਾ ਵੀ ਕਿ ਮੋਦੀ ਦੇ ਕਾਮਯਾਬ ਹੋਣ ਪਿੱਛੇ ਕਿਹੜੇ ਕਿਹੜੇ ਬੰਦੇ ਦਾ ਹੱਥ ਸੀ।
ਹੂੰ।
ਕਈ ਕਿਤਾਬਾਂ ਦਾ ਨਿਚੋੜ ਦੱਸੂਗਾ ਤੁਹਾਨੂੰ ਕਿਸੇ ਦਿਨ
ਜੀ।
ਵੇਲ ਮਿਲਿਆ, ਕਿਤੇ ਲੰਘਦੀ ਟੱਪਦੀ ਲੈ ਜਾਵੇ ਨਾ। ਤਾਂ ਗੱਲ ਇਹ ਹੈ ਕਿ ਅਸਲ 'ਚ ਕੀ ਆ ਕਿ ਜਦੋਂ ਮੋਦੀ ਸਾਹਿਬ ਨੇ ਸੱਤਾ ਸੰਭਾਲੀ ਸੀ, ਤੁਹਾਨੂੰ ਸ਼ਾਇਦ ਨਹੀਂ ਪਤਾ ਹੋਏਗਾ ਸੁਖਮ ਸਾਹਿਬ, ਇਹਨਾਂ ਨੇ ਆਉਂਦਿਆਂ ਜ਼ਮੀਨ ਗ੍ਰਹਿਣ ਕਾਨੂੰਨ, ਜ਼ਮੀਨ ਗ੍ਰਹਿਣ ਆਪਕੋ ਹੁੰਦਾ ਨਾ, ਆਪਾਂ ਕਹਿੰਦੇ ਨੇ ਐਕਵਾਇਰ ਕੀਤੀ,
ਜੀ। ਹੂੰ।
ਤਾਂ ਉਹ ਐਕਵਾਇਰ ਕਰਨ ਵਾਲਾ ਜਿਹੜਾ ਕਾਨੂੰਨ ਸੀਗਾ ਉਹਦੇ 'ਚ ਆ ਕੇ ਸਭ ਤੋਂ ਪਹਿਲਾਂ ਝਰੀਟ ਮਾਰੀ ਸੀ ਤੇ ਰੌਲਾ ਪੈ ਗਿਆ।
ਹੂੰ।
ਮੋਦੀ ਸਾਹਿਬ ਨੂੰ ਸ਼ੁਰੂਆਤ 'ਚ ਪੈਰ ਜਿਹੜੇ ਸੀਗੇ ਪਿਛਾਕੜ ਖੜਨੇ ਪਏ ਸੀਗੇ, ਬਹੁਤ ਰੌਲਾ ਪੈ ਗਿਆ ਸੀ।
ਜੀ।
ਇਹ ਆਪਣੀ ਆਡੀਅੰਸ ਚੋਂ ਬਹੁਤ ਸਾਰੇ ਬੰਦਿਆਂ ਨੂੰ ਯਾਦ ਹੋਏਗਾ ਸ਼ਾਇਦ।
ਹੂੰ।
ਉਹ ਕੀ ਸੀਗਾ, ਉਹ ਕਾਹਦੇ ਕਰਕੇ ਸੀ ਕਿ ਮੋਦੀ ਸਾਹਿਬ ਨੂੰ ਸਟੈਂਡ ਕਰਨ ਵਾਲਿਆਂ ਚੋਂ ਜਿਹੜਾ ਇੱਕ ਸੱਜਣ ਸੀ ਉਹਦੀ ਸਹੂਲੀਅਤ, ਕਿਉਂਕਿ ਗਾਂਹ ਉਹਨੂੰ ਬਹੁਤ ਕੁਝ ਦੇਣਾ ਸੀ।
ਹੂੰ।
ਮੈਂ ਤੁਹਾਨੂੰ ਦੱਸਿਆ ਨਾ ਇਹਨਾਂ ਦੀਆਂ ਯਾਰੀਆਂ ਬਹੁਤ ਤਗੜੀਆਂ।
ਹੂੰ।
ਦੂਸਰਾ, ਦੂਸਰਾ ਕੀ ਕੀਤਾ ਗਿਆ ਸੀਗਾ? ਸਭ ਤੋਂ ਮਹੱਤਵਪੂਰਨ ਲੇਬਰ ਕੋਡ ਲਿਆਂਦਾ ਗਿਆ ਸੀਗਾ। ਹੁਣ ਇਹ ਕੀ ਬਲਾ ਕੋਡ?
ਹੂੰ।
ਅੱਛਾ, ਜਿੱਥੇ ਐਕਟ ਆ ਗਿਆ, ਐਕਟ ਆ ਗਿਆ ਤਾਂ ਮਤਲਬ ਕਿ ਲੋਕ ਸਭਾ ਜਾਂ ਰਾਜ ਸਭਾ ਤੇ ਰਾਸ਼ਟਰਪਤੀ ਦਾ ਸਾਈਨ, ਉਸ ਤੋਂ ਬਾਅਦ ਐਕਟ ਬਣ ਗਿਆ, ਬਿੱਲ ਐਕਟ ਬਣ ਗਿਆ।
ਜੀ। ਹੂੰ। ਜੀ ਜੀ।
ਲੇਬਰ ਕੋਡ ਹੀ ਹੁੰਦਾ ਹੁਣ, ਕਿਉਂਕਿ ਸੰਵਿਧਾਨ ਦੀਆਂ ਕਈ ਲਿਸਟਾਂ ਨੇ ਨਾ, ਇੱਕ ਹੈ ਆਪਣੇ ਸੂਬਾਈ ਲਿਸਟ, ਇੱਕ ਕੇਂਦਰ ਦੀ ਯੂਨੀਅਨ ਲਿਸਟ ਆ ਗਈ, ਕੰਕਰੈਂਟ ਲਿਸਟ ਆ ਗਈ, ਕਿ ਦੋਨਾਂ ਦੇ ਹੀ ਅਧਿਕਾਰ ਖੇਤਰ ਹੋ ਜਾਂਦਾ।
ਹੂੰ। ਜੀ।
ਇਹ ਥੋੜੇ ਨੁਕਤੇ ਸਮਝਣ ਵਾਲੇ ਆ।
ਬਿਲਕੁਲ।
ਇਹਨਾਂ ਨੇ ਲੇਬਰ ਕੋਡ ਬਣਾ ਦਿੱਤਾ, ਮਤਲਬ ਕਿ ਜਿਹੜੀ ਕੰਕਰੈਂਟ ਲਿਸਟ ਦੇ ਵਿੱਚ ਚੀਜ਼ ਹੁੰਦੀ ਹੈ ਕਿ ਮੰਨ ਲਓ ਫਰਜ਼ ਕਰੋ ਕਿ ਲੇਬਰ ਕੋਡ ਬਣ ਗਿਆ, ਉਹ ਲੇਬਰ ਕੋਡ ਵੀ ਆਪਣੇ ਕਾਰਪੋਰੇਟ ਯਾਰ ਨੂੰ ਇੱਕ ਤੋਹਫਾ ਸੀ।
ਹੂੰ। ਹੂੰ।
ਲੇਬਰ ਕੋਡ ਦਾ ਮਤਲਬ ਇੰਡੀਆ 'ਚ ਤੁਸੀਂ ਦੇਖੋ ਕਿ ਯੂਨੀਅਨਾਂ ਦਾ ਇੱਕ ਇਤਿਹਾਸ ਹੈ, ਕਾਮਰੇਡਾਂ ਦਾ ਆਪਣਾ ਇੱਕ ਵਜੂਦ ਸੀ ਕਿਸੇ ਟਾਈਮ।
ਹੂੰ। ਜੀ।
ਮਤਲਬ ਕਿ ਮੁੰਬਈ ਤੁਸੀਂ ਸ਼ਾਇਦ ਗਏ ਹੋ ਕਿ ਨਹੀਂ?
ਨਹੀਂ ਸਰ।
ਨਹੀਂ ਗਏ। ਅੱਛਾ, ਮੈਂ 90 ਦੇ ਦਹਾਕੇ 'ਚ ਬੰਬੇ ਘੁੰਮਿਆ, ਉਹ ਮਤਲਬ ਕਿ ਉੱਥੇ ਇੰਨੇ ਉਦਯੋਗ, ਫਲਾਂ ਢਮਕਾਣ, ਟੈਕਸਟਾਈਲ ਦੇ ਫਲਾਣੇ ਢਮਕਾਣ, ਉਹਨਾਂ ਦੇ ਯੂਨੀਅਨਾਂ ਉਸ ਟਾਈਮ ਮੈਂ ਦੇਖੀਆਂ ਕਿੰਨੀਆਂ ਮਜ਼ਬੂਤ ਨੇ।
ਹੂੰ। ਹੂੰ।
ਤੁਸੀਂ ਹਾਲੇ ਵੀ ਦੇਖੀਆਂ ਹੋਣੀਆਂ ਆਪਣੇ ਇੱਧਰ ਸਰਕਾਰੀ ਕਰਮਚਾਰੀ ਉਹ ਗੇਟ ਰੈਲੀ ਕਰਦੇ ਆ ਜੀ, ਕੱਚੇ ਕਰਦੇ ਆ ਜੀ, ਆ ਖੇਤ ਵਾਲੇ ਕਰਦੇ ਆ ਜੀ, ਹਨਾ ਯੂਨੀਅਨਾਂ।
ਜੀ। ਹੂੰ ਹੂੰ ਹੂੰ। ਯੂਨੀਅਨਸ ਤਾਂ ਆਪਣੇ ਹੈ, ਹਰੇਕ ਡਿਪਾਰਟਮੈਂਟਸ ਦੀਆਂ ਵੱਖਰੀਆਂ ਵੱਖਰੀਆਂ।
ਹਾਂਜੀ, ਮੈਂ ਉਹੀ ਕਹਿ ਰਿਹਾ ਕਿ ਇਹ ਬਹੁਤ ਮਜ਼ਬੂਤ ਸੀ ਕਿਸੇ ਟਾਈਮ।
ਹੂੰ। ਹੂੰ।
ਇੰਦਰਾ ਗਾਂਧੀ ਨੂੰ ਜੇ ਮਤਲਬ ਕਿ ਉਸ ਟਾਈਮ ਜਦੋਂ ਇਹਨਾਂ ਨੇ ਘੇਰਿਆ ਤਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਯੂਨੀਅਨਾਂ ਦਾ ਬਹੁਤ ਗਲਬਾ ਸੀ, ਤਦੇ ਹੀ ਆ ਨਾ ਸਿਆਸਤ ਤੇ ਜਦੋਂ ਇਹ ਐਮਰਜੈਂਸੀ ਲਾਉਣੀ ਪਈ ਆ, ਉਸ ਦੌਰ ਦੀ ਗੱਲ ਕਰਦਾ।
ਹੂੰ। ਹੂੰ। ਜੀ।
ਇਹਨਾਂ ਨੇ ਉਸ ਆਰਗੇਨਾਈਜ਼ਡ ਤਾਕਤ ਨੂੰ ਕਮਜ਼ੋਰ ਕਰਨ ਵਾਸਤੇ ਲੇਬਰ ਕੋਡ ਲਿਆਂਦਾ ਸੀਗਾ।
ਹੂੰ।
ਉਹਦੇ 'ਚ ਕਈ ਚੀਜ਼ਾਂ ਨੇ, ਮੈਂ ਉਧਰ ਨਹੀਂ ਜਾਊਂਗਾ, ਸਮਾਂ ਘੱਟ ਹੈ।
ਜੀ।
ਲੇਬਰ ਕੋਡ ਦਾ ਮਤਲਬ ਹੁੰਦਾ, ਕੋਡ ਦਾ ਮਤਲਬ ਇਹ ਹੁੰਦਾ ਕਿ ਕੋਈ ਸਰਕਾਰ ਚਾਹੇ ਲਾਗੂ ਕਰ ਸਕਦੀ ਹੈ ਸਟੇਟ ਦੀ, ਕੋਈ ਸਰਕਾਰ ਚਾਹੇ ਤੇ ਛੱਡ ਸਕਦੀ ਹੈ।
ਹੂੰ। ਹੂੰ।
ਭਾਜਪਾ ਵਾਲੀਆਂ ਜਿੱਥੇ ਸਰਕਾਰਾਂ ਸੀ ਉਹਨਾਂ ਨੇ ਜਦੀ ਅਪਣਾ ਲਿਆ, ਮੱਧ ਪ੍ਰਦੇਸ਼, ਯੂਪੀ, ਲੇਬਰ ਕੋਡ ਇਹੀ ਨਿਯਮ ਨੇ ਜੋ ਮਾਨ ਸਾਹਿਬ ਕਰ ਰਿਹਾ, ਮਾਨ ਸਾਹਿਬ ਨੇ ਹੁਣ ਅਪਣਾ ਲਿਆ ਸੀ, ਹੁਣ ਅਪਣਾਇਆ ਇਸ ਕਾਹਲੀ ਨਾਲ।
ਜੀ। ਹੂੰ। ਕਿਆ ਬਾਤ ਹੈ, ਉਹੀ ਟਰੈਕ।
ਹੁਣ ਮੈਂ ਆ ਜਾਣਾ ਰੌਚਕ ਪੱਖ ਤੇ ਜਿਹੜਾ ਕੱਲ ਵੇਖਣ ਨੂੰ ਮਿਲਿਆ।
ਜੀ।
ਇਹਨਾਂ ਦੇ ਨੌਜਵਾਨ ਮੰਤਰੀ ਹੈ ਸੌਂਦ ਸਾਹਿਬ, ਠੀਕ ਹੈ ਜੀ, ਇਹ ਮੰਤਰਾਲਾ ਉਹਨਾਂ ਕੋਲ ਚਲਾ ਗਿਆ।
ਹੂੰ ਹੂੰ। ਜੀ। ਹੂੰ।
ਸੌਂਦ ਸਾਹਿਬ ਜਦੋਂ ਆਏ ਨੇ, ਇਹ ਸਾਰੇ ਮੰਤਰੀ ਤੇ ਕੈਬਨਿਟ ਵਾਲੇ, ਚੀਫ ਮਿਨਿਸਟਰ ਸਾਹਿਬ ਆਏ ਆ, ਸੌਂਦ ਸਾਹਿਬ ਪਹਿਲਾਂ ਤੇ ਮੁੱਖ ਮੰਤਰੀ ਵਾਲੀ ਕੁਰਸੀ ਤੇ ਬਹਿ ਗਏ, ਮਾਨ ਸਾਹਿਬ ਨੂੰ ਦੂਜੀ ਕੁਰਸੀ ਤੇ ਬਹਿਣਾ ਪਿਆ।
ਹੂੰ। ਜੀ।
ਚਲੋ ਮਾਨ ਸਾਹਿਬ ਇੰਨੇ ਕੁ ਪਰਪੱਕ ਹੈਗੇ ਆ ਵੀ ਹੁਣ ਠੀਕ ਆ, ਤਮਾਸ਼ਾ ਕੀ ਕਰਨਾ।
ਹੂੰ ਹੂੰ। ਜੀ ਜੀ।
ਜਦੋਂ ਇਹ ਬਰੀਫ ਕਰਨ ਲੱਗੇ, ਪੱਤਰਕਾਰਾਂ ਨੇ ਵਾਛੜ ਕਰਤੀ ਸਵਾਲਾਂ ਦੀ, ਮਜ਼ਦੂਰਾਂ ਦੇ ਹੱਕ 'ਚ ਜੋ ਵੀ ਗੱਲਾਂ ਜਾਂਦੀਆਂ ਕਿ ਉਹਨਾਂ ਦਾ ਸ਼ੋਸ਼ਣ ਦਾ ਰਾਹ ਖੁੱਲ ਰਿਹਾ ਸਰ।
ਹੂੰ। ਜੀ।
ਉਹਨਾਂ ਨੂੰ ਜਵਾਬ ਹੀ ਨਹੀਂ ਆਉੜਿਆ, ਫਸ ਗਏ।
ਹੂੰ
ਮਾਨ ਸਾਹਿਬ ਨੇ ਬੋਲਣਾ ਸ਼ੁਰੂ ਕੀਤਾ ਤਾਂ ਮਾਨ ਸਾਹਿਬ ਪਹਿਲਾਂ ਹੀ ਫਸ ਗਏ ਸੀ। ਅਖੀਰ ਜਦੋਂ ਸੌਂਦ ਸਾਹਿਬ ਕੋਲ ਵੀ ਜਵਾਬ ਨਹੀਂ ਸੀ, ਇੱਕ ਅਧਿਕਾਰੀ ਨੂੰ ਉਠਾਇਆ, IAS ਅਧਿਕਾਰੀ ਨੂੰ, ਉਹਨੂੰ ਵੀ ਸਵਾਲ ਨਹੀਂ ਸੀ, ਮਤਲਬ ਕਿ ਜਵਾਬ ਜੋਗੇ ਉਹਦੇ ਕੋਲ ਵੀ ਸ਼ਬਦ ਨਹੀਂ ਸੀ, ਸਵਾਲ ਉਹਨੂੰ ਵੀ ਹੱਲ ਕਰਨੇ ਨਹੀਂ ਸੀ ਆ ਰਹੇ।
ਹੂੰ ਜੀ, ਜਵਾਬ ਨਹੀਂ ਸੀ ਆ ਰਿਹਾ। ਹੂੰ ਜੀ।
ਅਖੀਰ ਮਾਨ ਸਾਹਿਬ ਨੇ ਕਿਹਾ ਕਿ ਇਹ ਤੇ ਹਾਲੇ ਖਾਕਾ ਉਹ ਲਿਖਿਆ ਨਾ, ਹੁਣ ਵਿਸਥਾਰ ਨਾਲ ਜਦੋਂ ਅਸੀਂ ਇਹਨੂੰ ਅਪਰੂਵ ਕਰਾਂਗੇ, ਲਿਆਵਾਂਗੇ ਸਦਨ ਦੇ ਵਿੱਚ, ਉਦੋਂ ਸਾਰਾ ਕੁਝ ਕਲੀਅਰ ਹੋ ਜਾਏਗਾ।
ਹੂੰ ਜੀ।
ਸਰ ਇਸ ਤਰ੍ਹਾਂ ਬਚ ਕੇ ਨਿਕਲੇ ਆ, ਯਾਨੀ ਇੰਨੀ ਕਾਹਲੀ 'ਚ ਸਭ ਕੁਝ ਕੀਤਾ ਜਾ ਰਿਹਾ ਹੈ।
ਕਿਆ ਹੂੰ ਹੂੰ ਹੂੰ
ਚਲੋ ਗੱਲ ਇੱਕ ਛੋਟੀ ਜਿਹੀ ਸੀ, ਤੁਰਦੀ ਤੁਰਦੀ ਕਿੱਥੋਂ ਤੱਕ ਆ ਗਈ ਕਿ ਅਸਲ 'ਚ ਪੰਜਾਬ 'ਚ ਵੀ ਇਹਨਾਂ ਨੇ ਕੱਲ੍ਹ ਲੇਬਰ ਕੋਡ ਲਾਗੂ ਕਰ ਦਿੱਤਾ ਹੈ।
ਜੀ। ਹੂੰ
ਯਾਨੀ ਲਗਾਤਾਰ ਜਿਹੜੇ ਫੈਸਲੇ ਹੋ ਰਹੇ ਆ, OTS ਤੋਂ ਲੈ ਕੇ ਬਹੁਤ ਸਾਰੀਆਂ ਰਿਆਇਤਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ, ਤਾਂ ਉਹ ਕਿਤੇ ਨਾ ਕਿਤੇ ਲੁਧਿਆਣਾ ਜ਼ਿਮਨੀ ਚੋਣ ਤੇ ਨਿਗਾਹ 'ਚ ਹੈ ਹੀ। ਮੈਂ ਗੱਲ ਲੰਬੀ ਲੈ ਗਿਆ, ਪਰ ਗੱਲ ਜ਼ਰੂਰੀ ਸੀ ਜੀ।
ਬਿਲਕੁਲ। ਚਲੋ, ਪਰ ਗੱਲ ਐ ਵੀ ਚਲੋ ਉੱਥੇ ਆ ਗਈ ਗੱਲ, ਔਰ ਸੱਚੀ ਜਾਣਕਾਰੀ ਬਹੁਤ ਵਧੀਆ ਮਿਲੀ ਇਹਦੇ ਵਿੱਚ। ਇੱਕ ਮਿੱਤਰ ਬੱਲੀ ਸਾਹਿਬ ਕਹਿ ਰਹੇ ਨੇ, ਚਲੋ ਇੱਕ ਅੱਧਾ ਕਮੈਂਟ ਆਪਾਂ ਪੜ੍ਹਦੇ ਹਾਂ। ਕਹਿੰਦੇ ਜਿੰਨੇ ਵੀ ਨਵੇਂ ਬਿੱਲ ਲੈ ਕੇ ਆ ਰਹੇ ਆ, ਕਹਿੰਦੇ ਇਹ 'ਚ ਆਮ ਲੋਕਾਂ ਦਾ ਬਹੁਤ ਨੁਕਸਾਨ ਹੈ, ਆਪਣੇ ਮਿੱਤਰਾਂ ਦੇ ਫਾਇਦੇ ਆ। ਉਹੀ ਤੁਹਾਡੇ ਵਾਲੀ ਗੱਲ ਹੀ ਹੋ ਗਈ, ਮੋਦੀ ਸਾਹਿਬ ਵਾਲਾ ਬਿਲਕੁਲ ਸੇਮ ਡਿਟੋ ਕੰਮ ਚੀਜ਼ ਹੋ ਗਈ ਇੱਥੇ। ਖੈਰ, ਮਨਜੀਤ ਸਿੰਘ ਜੀ ਕਹਿ ਰਹੇ ਨੇ ਕਿ ਪਹਿਲਾਂ ਤਾਂ ਕੈਬਨਿਟ ਮੀਟਿੰਗਾਂ ਕਿੰਨੇ ਕਿੰਨੇ ਮਹੀਨੇ ਨਹੀਂ ਹੁੰਦੀਆਂ ਸੀ ਤੇ ਹੁਣ ਲਗਾਤਾਰ ਹੋ ਰਹੀਆਂ ਨੇ। ਹੁਣ ਭਾਈ ਚੋਣਾਂ ਨੇੜੇ ਆ, ਵੋਟਾਂ ਨੇੜੇ ਆ, ਉਸੇ ਕਰਕੇ। ਖੈਰ ਮਿੰਟੂ ਜੀ, ਆਪਾਂ ਗੱਲ ਵਿਚਾਲੇ ਚਲੋ ਪੰਜਾਬ ਵਾਲੀ।